ਜਹਾਜ਼ ਹਾਦਸੇ ਦੇ ਵਿੱਚ ਪਟਿਆਲਾ ਦੀ Anju Sharma ਦੀ ਵੀ ਹੋਈ ਮੌਤ। ਪਟਿਆਲਾ ਦੇ ਪਿੰਡ ਅਲਾਣਾ ਦੀ ਨੂੰਹ ਅਹਿਮਦਾਬਾਦ ਜਹਾਜ਼ ਹਾਦਸੇ ਦੀ ਹੋਈ ਸ਼ਿਕਾਰ। Anju Sharma ਲੰਡਨ 'ਚ ਜਾ ਰਹੀ ਸੀ ਆਪਣੀ ਧੀ ਕੋਲ। ਪਟਿਆਲਾ ਜ਼ਿਲ੍ਹੇ ਦੇ Ghannaur ਵਿਧਾਨ ਸਭਾ ਹਲਕਾ ਦੇ ਪਿੰਡ ਅਲਾਣਾ ਦੀ ਨੂੰਹ Anju Sharma, ਜੋ ਕਿ ਲੰਮੇ ਸਮੇਂ ਤੋਂ ਅਹਿਮਦਾਬਾਦ ਦੇ ਵਿੱਚ ਰਹਿ ਰਹੀ ਸੀ ਤੇ ਬਾਕੀ ਦਾ ਪਰਿਵਾਰ ਪਿੰਡ ਅਲਾਣਾ ਦੇ ਵਿੱਚ ਹੀ ਹੈ। Anju Sharma ਦਾ ਵਿਆਹ ਉੱਨੀ ਸੌ ਨੱਬੇ ਦੇ ਵਿੱਚ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਪਿੰਡ ਅਲਾਣਾ ਦੇ ਵਿੱਚ ਹੋਇਆ ਸੀ। ਉਹਨਾਂ ਦੀਆਂ ਦੋ ਧੀਆਂ ਹਨ ਤੇ ਦੋਵੇਂ ਧੀਆਂ ਵਿਆਹੀਆਂ ਹੋਈਆਂ ਹਨ। ਤਾਂ Anju Sharma ਦੇ ਪਤੀ ਦੀ ਚਾਰ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। Anju Sharma ਜੋ ਕਿ ਆਪਣੀ ਧੀ ਜੋ ਕਿ ਲੰਡਨ ਦੇ ਵਿੱਚ ਰਹਿੰਦੀ ਹੈ ਉਸ ਨੂੰ ਮਿਲਣ ਦੇ ਲਈ ਜਾ ਰਹੀ ਸੀ। ਜਿਸ ਜਹਾਜ਼ ਦੇ ਵਿੱਚ ਜਾ ਰਹੀ ਸੀ ਉਹ ਜਹਾਜ਼ ਉਡਾਨ ਭਰਦਿਆਂ ਸਾਰ ਹੀ ਜਿਹੜਾ ਕਿ ਕ੍ਰੈਸ਼ ਹੋ ਜਾਂਦਾ ਹੈ। ਅਹਿਮਦਾਬਾਦ ਜਹਾਜ਼ ਹਾਦਸੇ ਦੇ ਸ਼ਿਕਾਰ ਹੋਈ Anju Sharma ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ Anju Sharma ਆਪਣੀ ਧੀ ਕੋਲ ਜਾ ਰਹੀ ਸੀ। ਦੋ ਧੀਆਂ ਨੇ, ਜਦਕਿ ਇੱਕ ਧੀ ਗੁਜਰਾਤ ਦੇ ਵਡੋਦਰਾ ਦੇ ਵਿੱਚ ਰਹਿੰਦੀ ਹੈ, ਜਦਕਿ ਦੂਜੀ ਧੀ ਲੰਡਨ ਦੇ ਵਿੱਚ ਆਪਣੇ ਪਰਿਵਾਰ ਸਮੇਤ ਉੱਥੇ ਹੀ ਉਸਦੀ ਰਿਹਾਇਸ਼ ਹੈ, ਜਿਸ ਨੂੰ ਕਿ ਮਿਲਣ ਦੇ ਲਈ Anju Sharma ਜਾ ਰਹੀ ਸੀ ਤਾਂ ਉਸ ਦੇ ਨਾਲ ਇਹ ਹਾਦਸਾ ਵਾਪਰਿਆ। ਜਹਾਜ਼ ਹਾਦਸੇ ਦਾ ਸ਼ਿਕਾਰ ਹੋਈ Anju Sharma ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਸਰ?
ਵੈਸੇ ਅਲਾਣਾ, ਪਿੰਡ ਅਲਾਣਾ ਜੀ।
ਸਰ, ਇੱਕ ਜਿਹੜੀ ਅਹਿਮਦਾਬਾਦ ਦੇ ਵਿੱਚ ਐਕਸੀਡੈਂਟ ਹੋਇਆ, ਜਹਾਜ਼ ਜਿਹੜਾ ਹਾਦਸਾਗ੍ਰਸਤ ਹੋਇਆ, ਉਹਦੇ ਵਿੱਚ ਇੱਕ ਅਲਾਣਾ ਪਿੰਡ ਦੇ ਵੀ ਬੀਬੀ ਜੀ ਦੀ ਡੈਥ ਹੋਈ ਆ, ਉਹਨਾਂ ਬਾਰੇ ਥੋੜੀ ਜਾਣਕਾਰੀ ਦਿਓ, ਕੌਣ ਨੇ ਤੇ ਤੁਹਾਡੇ ਕੀ ਲੱਗਦੇ ਨੇ?
ਉਹ ਸਾਡੇ ਭਾ ਵੱਡੇ ਭਾਬੀ ਜੀ ਸੀ Anju Sharma ਜੀ, ਅਤੇ ਬੜੋਦਰਾ ਰਹਿੰਦੇ ਸੀ ਉਹ ਗੁਜਰਾਤ 'ਚ ਜੀ। ਉਹ ਆਪਣੀ ਬੇਟੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੇ ਸੀ ਅਤੇ ਅਹਿਮਦਾਬਾਦ 'ਚ ਉਹਨਾਂ ਦਾ ਜਹਾਜ਼ ਕ੍ਰੈਸ਼ ਹੋ ਗਿਆ ਅਤੇ ਉਹ ਮ੍ਰਿਤਕ ਪਾਏ ਗਏ।
ਕੀ ਉਮਰ
ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ?
ਉਮਰ ਹਾਂਜੀ, ਸਾਨੂੰ ਤਾਂ ਉੱਥੇ ਪਹਿਲਾਂ ਤਾਂ ਤੁਹਾਡੇ ਉੱਥੇ ਫੋਨ ਆਇਆ ਸਾਡੇ ਕੋਲ, ਲੰਡਨ ਤੋਂ ਹੀ ਫੋਨ ਆਇਆ, ਕਹਿੰਦੇ ਇਸ ਤਰ੍ਹਾਂ ਕਰਕੇ ਕੁਛ ਗੱਲ ਹੋਈ, ਸਾਨੂੰ ਕਲੀਅਰ ਨਹੀਂ ਹੋਇਆ ਪਹਿਲਾਂ।
ਪਚਵੰਜਾ ਸਾਲ।
ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਵੀ ਡੈੱਡ ਹੋ ਚੁੱਕੇ ਹੈ ਅਤੇ ਬਸ।
ਦੋ ਕੁ ਵਜੇ ਪਤਾ ਲੱਗਾ।
ਦੋ ਵਜੇ ਪਤਾ ਲੱਗਿਆ ਸਾਨੂੰ ਬਸ।
ਨਹੀਂ, ਉਹ ਜਿਹੜੇ ਸੀ ਉਹ ਜਿੱਥੇ ਲੰਡਨ ਜਾਣਾ ਸੀ ਉਹਨਾਂ ਨੇ, ਉੱਥੇ ਉਹ ਕੀ ਕਿਹਦੇ ਕੋਲ ਜਾਣਾ ਸੀਗਾ ਜੀ?
ਬੁੱਢੀ ਕੋਲ ਜਾਣਾ ਜੀ।
ਸਾਡੀ ਭਤੀਜੀ, ਸਾਡੀ
ਉਹ ਆਪਣੀ ਬੇਟੀ ਕੋਲ ਜਾਣਾ ਸੀ?
ਹਾਂਜੀ, ਬੇਟੀ ਹੋਈ।
ਹਾਂਜੀ ਹਾਂਜੀ ਹਾਂਜੀ, ਬੇਟੀ ਕੋਲ ਮਿੰਨੀ ਸ਼ਰਮਾ।
ਤੇ ਆਪਣੇ ਆਪਣੇ ਇੱਥੇ ਇੱਥੇ ਕੀ ਰਿਸ਼ਤੇਦਾਰੀ ਆ ਅਲਾਣੇ ਪਿੰਡ ਚ ਉਹਨਾਂ ਦੀ?
ਇੱਥੇ ਵਿਆਹੇ ਹੋਏ ਆ ਜੀ ਉਹ। ਹਾਂਜੀ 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 ਹਾਂਜੀ
ਇੱਥੇ ਵੀ ਆਏ ਹੋਏ ਆ, ਇੱਥੇ ਰਹਿ ਕੇ ਗਏ ਆ ਜੀ ਇੱਥੇ?
ਹਾਂਜੀ ਹਾਂਜੀ, ਇੱਥੇ ਰਹਿੰਦੇ ਸੀ।
ਹਾਂਜੀ ਹਾਂ, ਮੇਰੇ ਬ੍ਰਦਰ ਸੀ।
ਹੁਣ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਕਦੋਂ ਗਏ ਸੀਗੇ ਜੀ?
ਲਾਸਟ ਟਾਈਮ ਕਦੋਂ ਉੱਥੇ ਗਏ?
ਤਕਰੀਬਨ ਦੋ ਤਿੰਨ ਕੁ ਮਹੀਨੇ ਪਹਿਲਾਂ ਵਿਆਹ 'ਚ ਆਏ ਸੀ।
Chardikla Time TV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.